ਮੇਰਾ ਨਾਂ ਜੀ ਹਰਜੀਤ ਸਿੰਘ ਹੈ ਜੀ।
ਅੱਛਾ ਹਰਜੀਤ, ਕਿੱਦਾਂ ਜਦੋਂ ਇੱਥੋਂ ਕਦੋਂ ਗਏ ਸੀ ਤੇ ਉੱਧਰ ਵੇਖ, ਕਦੋਂ ਗਏ ਸੀ ਤੇ ਸਾਰਾ ਦੱਸ ਦਿਓ ਆਪੇ।
ਇੱਧਰ ਵੇਖੋ, ਇੱਧਰ ਵੇਖੋ।
ਇਹ ਮੁੰਡਾ ਨਵਾਂ ਟਰੈਕ ਕੀਤਾ ਨਾ ਨਵਾਂ,
ਹਾਂਜੀ, ਮੈਂ ਇੱਥੋਂ ਗਿਆ ਜੀ ਤੇਰਾਂ ਅਕਤੂਬਰ ਨੂੰ ਗਿਆ ਜੀ ਘਰੋਂ, ਅਤੇ ਸਾਨੂੰ ਜਾਂਦਿਆਂ ਚਾਰ ਮਹੀਨੇ ਲੱਗ ਗਏ ਜੀ।
ਉਦੋਂ ਪਰਲੇ ਘਰੇ ਛਾਲ ਲਾ ਤੇ ਬਾਹਰੋਂ ਗੇਟਾਂ ਦਾ ਲਾ ਮੇਰਾ ਪਤਾ। ਆ ਸਵੇਰ ਦੇ ਲੱਗੇ ਨੇ ਭਰਾਵਾ, ਵਨ ਟੂ ਵਨ ਤੇ ਟਨ ਟੂ ਟਨ।
ਕਦੋਂ ਪਹੁੰਚੇ ਕਦੋਂ ਸੀ ਉੱਥੇ ਭਾਜੀ?
ਸਤਾਈ ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ।
ਨਾ ਉਹ ਦਫਾ ਕਰ ਲਿਖਿਆ ਚਾਰ ਲੈਣਾ ਪਾ ਫਿਰ ਜਿਹੜੀ ਚਾਰ
ਕਿਵੇਂ ਦੇ ਹਾਲਾਤ ਸੀਗੇ ਭਾਜੀ ਜਦੋਂ ਤੁਸੀਂ ਉੱਥੇ ਪੁੱਜੇ ਹੋ?
ਹਾਲਾਤ ਤਾਂ ਭਾਅ ਜੀ ਬਹੁਤ ਮਾੜੇ ਸੀਗੇ ਜੀ, ਨਾ ਕੋਈ ਕੱਪੜਾ ਸੀ ਪਾਉਣ ਵਾਸਤੇ ਅਤੇ ਨਾ ਕੋਈ ਬੂਟ ਸੀ, ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ।
ਆਸਾ ਆਪਣਾ ਕੰਮ ਹੁੰਦਾ।
ਇੱਥੋਂ ਕਿੱਥੇ ਗਏ ਸੀ, ਕਿੱਥੇ ਪਹੁੰਚਾਇਆ ਤੁਹਾਨੂੰ ਪਹਿਲੇ?
ਉਹ
ਇੱਥੋਂ ਪਹਿਲੇ ਪਹੁੰਚਾਇਆ ਜੀ
ਚੇਅਰ ਫੜਿਓ
ਬੇਟਾ ਤੁਹਾਡਾ ਆ।
ਇਹਨਾਂ ਨੇ ਗਵਾਨਾ ਸਾਊਥ ਅਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ।
ਕੋਈ, chair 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 chair.
ਉਸ ਤੋਂ ਬਾਅਦ?
ਦੋ ਐਂਗਲ ਤੋਂ ਇੱਕ ਬੰਦਾ
ਉਸ ਤੋਂ ਬਾਅਦ ਫਿਰ ਡਾਂਕੀ ਚਾਲੂ ਹੋ ਗਈ ਜੀ ਟੈਕਸੀਆਂ ਦੇ ਨਾਲ।
ਹਾਂ,
ਹਾਂਜੀ।
ਨਹੀਂ ਨਹੀਂ ਉਹਨਾਂ ਦਾ ਬੇਟਾ ਆ ਇਹ ਮੁੰਡਾ,
ਫਿਰ ਜੰਗਲਾਂ ਚੋਂ
ਜੰਗਲਾਂ ਦੇ ਵਿੱਚ ਇਹਨੇ ਸਾਨੂੰ
ਮੇਰਾ ਆਪ ਜਿਹੜਾ ਗੱਲ ਕਰਦਾ ਹਰਜੀਤ ਹਰਜੀਤ
ਤੋਰਤਾ ਜੀ, ਮਹੀਨੇ ਦੇ ਵਿੱਚ ਇਹਨੇ ਤੋਰਤਾ ਜੀ ਸਾਨੂੰ।
ਇਹ ਉਹਨਾਂ ਦਾ ਦੂਜਾ ਜਿਹੜੀ ਭੈਣ ਜੀ ਖੜੇ ਆ ਨਾ, ਇਹਨਾਂ ਦਾ ਬੇਟਾ ਜਿਹੜਾ ਉੱਥੇ ਗੱਲ ਨਹੀਂ ਕਰ ਪਾ ਰਿਹਾ, ਇਹ ਦੂਜਾ ਮੁੰਡਾ ਇਹਨਾਂ ਦੀ ਮੰਮੀ ਜਿਹੜੀ ਗੱਲ ਕਰਦੀ ਉਧਰ।
ਕਿੰਨੇ ਕੀ ਹਾਲਾਤ ਸੀ ਜੰਗਲਾਂ ਦੇ, ਕਿੰਨੇ ਕੁ ਲੋਕ ਸੀ?
ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ, ਜ ਜਨਤਾ ਤਾਂ ਬਹੁਤ ਸੀਗੀ ਜੀ ਉਹਦੇ ਵਿੱਚ।
ਹਾਂ ਬਸ ਬਸ।
ਤੁਹਾਡੇ ਨਾਲ ਕਿੰਨੇ, ਤੁਹਾਡਾ ਗਰੁੱਪ ਹੋਏਗਾ ਕੋਈ, ਉਹਦੇ 'ਚ ਕਿੰਨੇ ਗਰੁੱਪ ਲੋਕ?
ਸਾਡੇ ਨਾਲ ਤਾਂ ਅਸੀਂ ਚਾਰ ਜਾਣੇ ਸੀਗੇ ਜੀ, ਅਤੇ ਅਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ।
ਹੂੰ।
ਹਾਂਜੀ।
ਕੀ ਹਾਲਾਤ ਸੀ, ਕਿੱਦਾਂ ਦਾ?
ਹਾਲਾਤ ਤਾਂ ਬਹੁਤ ਮਾੜੇ ਸੀਗੇ ਜੀ, ਜਦੋਂ ਸੱਤ ਸੱਤ ਪਹਾੜੀਆਂ ਤਾਂ ਚੜ੍ਹਨੀਆਂ, ਕੋਈ ਸੱਟ ਪਿੱਟ ਵੀ ਲੱਗ ਜਾਂਦੀ ਹੈ ਜੀ। ਹਾਲਾਤ ਤਾਂ ਬਹੁਤ ਮਾੜੇ ਆ।
ਭਾਜੀ, ਅ, ਤੁਸੀਂ ਜਦੋਂ ਉੱਥੇ ਪਹੁੰਚੇ, ਅ, ਜਿਹੜੇ ਜੰਗਲਾਂ ਦਾ ਦੱਸਦੇ ਪਏ ਹੋ, ਤੇ ਇੱਥੋਂ ਜਦੋਂ ਗੱਲ ਕੀਤੀ ਸੀ ਤੇ ਏਜੰਟ ਨਾਲ ਕੀ ਗੱਲ ਹੋਈ ਸੀ?
ਸ਼ਾਰਟਕਟ ਕਰ ਦੋ ਮੈਨੂੰ।
ਜਦੋਂ ਇੱਥੋਂ ਗੱਲ ਕੀਤੀ ਸੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਅਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਬਾਹਰੋਂ ਬਾਹਰ ਲੈ ਕੇ ਜਾਵਾਂਗਾ।
ਕਿੰਨੇ ਪੈਸੇ ਦਿੱਤੇ ਸੀ ਉਹਨੇ?
ਸਾ ਆਪਾਂ ਨੱਬੇ ਲੱਖ ਰੁਪਈਆ ਦਿੱਤਾ ਜੀ ਦੋਵਾਂ ਭਰਾਵਾਂ ਨੇ, ਨਾਲ ਚਾਚੇ ਦਾ ਬੇਟਾ ਗਿਆ ਸੀਗਾ ਜੀ।
ਦੂਜੇ ਭਰਾ ਦੀ ਕੀ ਹਾਲਾਤ ਹੈ ਇਸ ਵੇਲੇ?
ਉਹਦੇ ਹਾਲਾਤ ਤਾਂ ਬਹੁਤ ਇਸ ਟਾਈਮ ਮਾੜੇ ਆ ਜੀ, ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ।
ਬੋਲਦਾ, ਗੱਲ ਕਰਦਾ?
ਹਾਂਜੀ, ਨਹੀਂ ਜੀ, ਉਹ ਗੱਲ ਨਹੀਂ ਕਰ ਰਿਹਾ ਜੀ।
ਤੇ ਪੈਸੇ ਕਿੱਦਾਂ ਇਕੱਠੇ ਕੀਤੇ, ਇੰਤਜ਼ਾਮ ਕਿੱਦਾਂ ਕੀਤਾ?
ਪੈਸੇ ਇਕੱਠੇ ਕੀਤੇ ਜੀ, ਘਰ ਦੀ ਜ਼ਮੀਨ ਵੇਚ ਕੇ ਕੀਤੇ ਕੀਤੇ ਜੀ ਪੈਸੇ ਇਕੱਠੇ।
ਹੂੰ।
ਹੁਣ ਹਰਜੀਤ ਅੱਗੇ ਕੀ ਫਿਊਚਰ ਦਿਖਦਾ ਇਹਦੇ 'ਚ?
ਅੱਗੇ ਤਾਂ ਕੁਛ ਨਹੀਂ ਦੇਖ ਰਿਹਾ ਜੀ ਇਸ ਟਾਈਮ, ਜੋ ਹੈਗਾ ਸੀਗਾ ਜੀ ਉਹ ਤਾਂ ਸਭ ਵਿਕ ਗਿਆ ਜੀ।
ਜਿਸ ਵੇਲੇ ਵਾਪਸ ਆਏ ਸੀ, ਅਹ, ਮੰਤਰੀ ਸੀ ਐਮ ਵੀ ਲੈਣ ਆਏ ਸੀ, ਗੱਲ ਹੋਈ ਉਹਨਾਂ ਨਾਲ?
ਹਾਂਜੀ, ਮੇਰੀ ਨਹੀਂ ਜੀ ਗੱਲ ਹੋਈ, ਮੇਰੇ ਛੋਟੇ ਬ੍ਰਦਰ ਦੀ ਜ਼ਰੂਰ ਹੋਈ ਹੋਊਗੀ। ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਜੀ।
ਅੱਛਾ, ਜਦੋਂ ਤੁਸੀਂ ਆਏ ਹੋ ਉੱਥੋਂ, ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ। ਨਹੀਂ ਜੀ, ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਹਾਂ ਆਪਾਂ।
ਕੀ ਕਿਹਾ ਗਿਆ ਉਦੋਂ, ਕੀ ਕਿਹਾ ਗਿਆ?
ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਨਿਊਯਾਰਕ ਦੇ ਵਿੱਚ।
ਤੇ ਕਿਹੜੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਤੁਹਾਨੂੰ ਉੱਥੋਂ?
ਬਹੁਤ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ, ਉੱਥੋਂ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ। ਅਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲ੍ਹੀਆਂ ਹੱਥ ਕੜੀਆਂ, ਸਿਰਫ ਜਦੋਂ ਅੰਮ੍ਰਿਤਸਰ ਥੋੜ੍ਹਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ, ਉਦੋਂ ਸਾਡੀਆਂ ਇਹਨਾਂ ਨੇ ਹੱਥ ਕੜੀਆਂ ਖੋਲ੍ਹੀਆਂ ਜੀ, ਹੱਥਾਂ ਦੀਆਂ ਅਤੇ ਪੈਰਾਂ ਦੀਆਂ।
ਤੇ ਅ, ਹਰਜੀਤ, ਉੱਥੇ ਵੀ ਕਹਿੰਦੇ ਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ ਉੱਥੇ ਵੀ ਦਿੱਤੇ ਜਾਂਦੇ ਰਹੇ?
ਹਾਂਜੀ ਜੀ, ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ I D ਬਣਾਈ ਸੀ ਜੀ, ਉਹ ਜੋ ਕਿ ਉੱਥੇ ਸ਼ੋਅ ਹੋ ਗਈ ਸੀਗੀ। ਉਹਨਾਂ ਨੇ ਮੈਨੂੰ ਉੱਥੇ ਟੋਰਚਰ ਕੀਤਾ ਗਿਆ ਜੀ ਮੈਨ ਮੈਨੂੰ ਅਤੇ ਬ ਉੱਥੇ ਚੌਵੀ ਘੰਟੇ ਮੈਨੂੰ ਏ ਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾਹ ਕੇ ਅੰਦਰ ਡੱ ਡੱਕ ਛੱਡਿਆ ਜੀ ਉਹਨਾਂ ਨੇ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਨੂੰ ਦੌੜਦੇ?
ਨੌਜਵਾਨਾਂ ਨੂੰ ਇਹੀ ਕਹਾਂਗਾ ਜੀ, ਆਪਦਾ ਇੱਥੇ ਕੋਈ ਕਾਰੋਬਾਰ ਕਰ ਲਓ, ਇਹ ਚੱਕਰਾਂ ਦੇ ਵਿੱਚ ਨਾ ਪਾਓ ਅਤੇ ਵਧੀਆ ਗੱਲ ਹੈ ਜੀ।
ਹਾਲਾਤ ਤਾਂ ਬਹੁਤ ਮਾੜੇ ਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ। ਮੈਂ ਤਾਂ ਹਾਰਟ ਦੀ ਮਰੀਜ਼ ਹਾਂ। ਮੈਨੂੰ ਤਾਂ ਇਹ ਵੀ ਸੋਚ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ। ਜੋ ਕੁਛ ਜਮ੍ਹਾਂ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ 'ਤੇ ਲਾ ਤੀ। ਦੋ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਮੈਂ ਬੇਟੇ ਪਿੱਛੇ। ਪੈਂਤਾਲੀ ਪੈਂਤਾਲੀ ਲੱਖ ਰੁਪਈਆ ਲਾ ਕੇ ਦੋਨਾਂ ਦਰਾਣੀ ਜਠਾਣੀ ਨੇ ਅਸੀਂ ਬੱਚੇ ਭੇਜੇ ਬਾਹਰ। ਤਾਂ ਅੱਜ ਬੱਚੇ ਇੱਦਾਂ ਉਹੀ ਗੱਲ ਵੀ ਹੱਥ ਛੱਡ ਕੇ ਹੀ ਆਏ ਨੇ, ਸਭ ਕੁਝ ਹਾਰ ਕੇ ਹੀ ਆਏ ਉੱਥੋਂ।
ਦੋਵੇਂ ਬੱਚੇ ਸੀ ਤੁਹਾਡੇ, ਇੱਕੋ ਘਰ ਦੇ ਬੱਚੇ ਦੋਵੇਂ, ਅ, ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੰਨਾ ਪੈਸਾ ਵੀ ਅ, ਘਰਾਂ ਦੇ ਵਿੱਚੋਂ ਕਿੱਥੇ ਮਤਲਬ ਹੁੰਦਾ ਲੋਕਾਂ, ਕਿੱਦਾਂ ਉਹ ਪੈਸਾ ਅਰੇਂਜ ਕੀਤਾ?
ਪੈਸਾ ਅਤੇ ਜ਼ਮੀਨ ਅਸੀਂ ਦੋ ਦੋ ਕਿੱਲੇ, ਮੇਰੀ ਅਤੇ ਦੋ ਕਿੱਲੇ ਜ਼ਮੀਨ ਵੀ ਵਿਕ ਗਈ ਹੈ। ਦਰਾਣੀ ਮੇਰੀ ਦੀ ਇੱਕ ਕਿੱਲਾ ਜ਼ਮੀਨ ਵਿਕ ਗਈ, ਇੱਕ ਗਹਿਣੇ ਪੈ ਗਈ ਹੈ। ਗੱਡੀ ਵੇਚ ਦਿੱਤੀ, ਛੇ ਕਿ ਮਰਲੇ ਪਲਾਟ ਵੇਚਿਆ ਅਤੇ ਸਾਢੇ ਕੁ ਸੱਤ ਲੱਖ ਰੁਪਈਆ ਉਹਦਾ ਵੀ ਵਿਆਜੀ ਹੈ ਅਤੇ ਪੰਜ ਸਾਢੇ ਪੰਜ ਲੱਖ ਮੇਰਾ ਵਿਆਜੀ ਹੈ।
ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਔਖਾ ਹੋ।
ਗੁਜ਼ਾਰਾ ਮੇਰਾ ਤਾਂ ਔਖਾ ਹੀ ਹੈ ਬਿਲਕੁਲ। ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਅਤੇ ਨਾ ਉਹ ਕਰਜ਼ਾ ਲੱਥਣਾ ਆ।
ਜ਼ਮੀਨ ਵੀ ਗਈ।
ਜ਼ਮੀਨ ਵੀ ਗਈ ਜਿਹੜੀ ਹੈਗੀ ਦੋ ਕਿੱਲੇ। ਮੇਰੇ ਤਾਂ ਪਿੱਛੋਂ ਸਰਦਾਰ ਜੀ ਵੀ ਸਿਰ 'ਤੇ ਨਹੀਂ ਹੈਗੇ। ਮੇਰੇ ਪੇਕੇ ਪਰਿਵਾਰ 'ਚੋਂ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਿਆਂ ਨੂੰ ਪਾਲਣਾ ਪੋਸ਼ਣਾ ਕੀਤੀ, ਪੜ੍ਹਾਇਆ ਲਿਖਾਇਆ, ਘਰ ਬਾਰ ਬਣਾ ਕੇ ਦਿੱਤਾ। ਮੇਰੀ ਗਹਿਣੇ ਪਈ ਜ਼ਮੀਨ ਛੁਡਾ ਕੇ ਦਿੱਤੀ, ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ।
ਕੀ ਉਮੀਦ ਕਰਦੇ ਸਰਕਾਰ ਕੋਲ, ਕੀ ਉਮੀਦ ਕਰਦੇ?
ਮੈਂ ਸਰਕਾਰ ਕੋਲ ਉਮੀਦ ਕਰਦੀ ਹਾਂ ਕਿ ਇੱਕ ਤਾਂ ਬੱਚਿਆਂ ਨੂੰ ਰੁਜ਼ਗਾਰ ਦਿੱਤੇ ਜਾਣ। ਜੇ ਇੱਥੇ ਰੁਜ਼ਗਾਰ ਹੁੰਦੇ ਤਾਂ ਬੱਚੇ ਬਾਹਰ ਕਿਉਂ ਧੱਕੇ ਖਾਣ ਜਾਂਦੇ? ਅਤੇ ਦੂਸਰਾ ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਵਾਪਸ ਮੁੜਨ। ਹਾਂ, ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਕੱਟ ਕਟੋ ਕਰ ਲੈਣ, ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਉਹ ਵਾਪਸ ਦੇ ਸਕੀਏ।
ਸਰ, ਲੱਗਦਾ ਕਿ ਅ, ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਗਿਆ?
ਬਿਲਕੁਲ ਨਹੀਂ, ਵੀਹ ਪੱਚੀ ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ। ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ। ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ ਵੀਹ ਪੱਚੀ ਦਿਨ ਵਿੱਚ, ਉਦੋਂ ਤਾਂ ਇਲੈਕਸ਼ਨ ਵੀ ਨਹੀਂ ਸੀ ਹੋਈ ਯੂ ਐਸ ਏ, ਇਲੈਕਸ਼ਨ ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ, ਅਤੇ ਚਾਰ ਮਹੀਨੇ 'ਚ ਬੱਚੇ ਪਹੁੰਚੇ ਨੇ। ਇੱਕ ਉਹਨਾਂ ਨੇ ਜੰਗਲਾਂ ਰਾਹੀਂ ਵੀ ਨਹੀਂ ਸੀ ਸਾਨੂੰ, ਪਨਾਮਾ ਦਾ ਜੰਗਲ ਲੰਘਣ ਰਾਹੀਂ ਵੀ ਨਹੀਂ ਦੱਸਿਆ।
ਕਈ ਔਕੜਾਂ ਵੀ ਹੋਣਗੀਆਂ ਰਾਹ ਦੇ ਵਿੱਚ।
ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਿਆ ਕਿ ਹੁਣ ਪਨਾਮਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ, ਜਿਸ ਗੱਲ ਨੂੰ ਲੈ ਕੇ ਸਾਡੇ ਵਿੱਚ ਵੀਹ ਦਿਨ ਬਹਿਸ ਬਸਈਆ ਚੱਲਦਾ ਰਿਹਾ, ਬੱਚੇ ਉੱਥੇ ਬੈਠੇ ਰਹੇ।
ਕਿਉਂਕਿ ਤਸੀਹੇ ਵੀ ਝੱਲੇ ਆ ਬੱਚਿਆਂ ਨੇ।
ਬਹੁਤ ਤਸੀਹੇ ਝੱਲੇ ਨੇ। ਬੇਟੇ
ਹੁਣ ਜਦੋਂ ਆਇਆ ਦੱਸਦਾ ਹੋਵੇਗਾ ਤੁਹਾਨੂੰ ਸਵੇਰੇ।
ਬੇਟੇ ਮੇਰੇ ਨੇ ਤਾਂ ਇਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ, ਮੰਮਾ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ।
ਜਦੋਂ ਮਾਂ ਸੁਣਦੀ ਹੈ ਇਹ ਗੱਲ ਤੇ ਉਹ ਮਾਂ ਲਈ ਕਿੰਨਾ ਔਖਾ
ਮੈਂ ਮਾਂ ਲਈ ਔਖਾ ਔਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਚਾ, ਆਦਮੀ ਮੇਰਾ ਸਿਰ 'ਤੇ ਨਹੀਂ। ਮੈਂ ਜਿੱਦਾਂ ਇਹਨਾਂ ਨੂੰ ਪਾਲਿਆ, ਸੱਤ ਸਾਲ ਦਾ ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਹੈ। ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਅਤੇ ਇੱਥੋਂ ਤੱਕ ਕੀਤੇ ਆ। ਅਤੇ ਜਦੋਂ ਬੱਚੇ ਜਵਾਨ ਦੱਸਣ ਮਾਵਾਂ ਨੂੰ, ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ, ਕੁਝ ਖਾ ਕੇ, ਅਤੇ ਉਹ ਮਾਂ ਪਿਓ ਦਾ ਕੀ ਜੀਣਾ।